ਪੌੜੀ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਦ ਬਲਿਹਾਰਣੈ, ਜਿਨ ਹਰ ਸੇਵਾ ਬਣਤ ਬਣਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛੁਡਾਈ। ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਪੁਰਾਈ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਪੁਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਜੀ ਵਡਹੰਸ ਕੀ ਵਾਰ ਦੀ ਪੌੜੀ ਰਾਹੀਂ ਸਾਨੂੰ ਅਰਦਾਸ ਵਿੱਚ ਲੀਨ ਹੋ ਕੇ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜਨ ਦਾ ਢੰਗ ਤਰੀਕਾ ਸਮਝਾਉਂਦੇ ਹੋਏ ਕਹਿ ਰਹੇ ਹਨ ਕਿ ਜਿਸ ਗੁਰੂ ਨੇ ਮੈਨੂੰ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਦਿੱਤਾ, ਮੈਂ ਉਸ ਗੁਰੂ ਤੋਂ ਰੋਮ ਰੋਮ ਕੁਰਬਾਨ ਹੋ ਕੇ ਗੁਰੂ ਦਾ ਬਾਰੰਬਾਰ ਸ਼ੁਕਰਾਨਾ ਕਰਦਾ ਹਾਂ। ਮੈਂ ਉਸ ਗੁਰੂ ਤੋਂ ਵੀ ਵਾਰ-ਵਾਰ ਬਲਿਹਾਰ ਜਾਨਾ, ਜਿਸ ਗੁਰੂ ਨੇ ਮੈਨੂੰ ਸੇਵਾ ਕਰਨ ਵਿੱਚ ਲਗਾ ਦਿੱਤਾ। ਜਦੋਂ ਮੈਂ ਅਰਦਾਸ ਦੇ ਵਿੱਚ ਜੁੜ ਕੇ ਮੈਨੂੰ ਪਿਆਰੇ ਪ੍ਰੀਤਮ ਦੇ ਚਰਨਾਂ ਵਿੱਚ ਜੁੜਨਾ ਦੱਸਿਆ, ਐਸਾ ਸਤਿਗੁਰੂ ਹਮੇਸ਼ਾ ਮੇਰੇ ਨਾਲ ਹੈ। ਸਿੱਖ ਦੀ ਅਰਦਾਸ ਦੇ ਬੋਲ ਨੇ ਅੰਗ ਸੰਗ ਤੇ ਗੁਰੂ ਹਰ ਵੇਲੇ ਅੰਗ ਸੰਗ ਹੁੰਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾ ਰਹੇ ਹਨ ਕਿ ਹਰੇਕ ਭੈੜੇ ਵਿਕਾਰ ਤੋਂ ਬਚਾ ਕੇ ਮੈਨੂੰ ਜਮ ਰੂਪੀ ਬੰਧਨਾਂ ਤੋਂ ਗੁਰੂ ਅੰਗ ਸੰਗ ਹੋ ਕੇ ਛੁਡਾ ਲੈਂਦਾ ਹੈ, ਬਚਾ ਲੈਂਦਾ ਹੈ। ਦਸ਼ਮੇਸ਼ ਪਿਤਾ ਜੀ ਨੇ ਜਦੋਂ ਨਾਂਦੇੜ ਦੀ ਧਰਤੀ ਤੇ ਆਪਣਾ ਅੰਤਮ ਸਮਾਂ ਜਾਣ ਕੇ ਆਪਣੇ ਸਿੱਖਾਂ ਨੂੰ ਦੱਸਿਆ, ਤਾਂ ਸਿੱਖਾਂ ਨੇ ਪ੍ਰਸ਼ਨ ਕੀਤਾ, ਸਤਿਗੁਰੂ ਜੀ, ਸਾਨੂੰ ਆਪ ਜੀ ਦੇ ਦਰਸ਼ਨ ਕਿਵੇਂ ਹੋਇਆ ਕਰਨਗੇ? ਸਤਿਗੁਰੂ ਦਾ ਉੱਤਰ ਸੀ, ਤਿਆਰ ਬਰ ਤਿਆਰ ਪੰਜ ਸਿੰਘਾਂ ਦੇ ਦਰਸ਼ਨ ਕਰ ਲੈਣਾ, ਤੁਹਾਨੂੰ ਮੇਰੇ ਦਰਸ਼ਨ ਹੋ ਜਾਣਗੇ। ਫਿਰ ਸਿੱਖਾਂ ਦਾ ਅਗਲਾ ਸਵਾਲ ਸੀ, ਸਤਿਗੁਰੂ ਜੀ, ਜੇਕਰ ਪੰਜ ਸਿੰਘ ਨਾ ਮਿਲਣ ਤੇ? ਸਤਿਗੁਰੂ ਦਾ ਉੱਤਰ ਸੀ, ਤੁਸੀਂ ਆਪ ਤਿਆਰ ਬਰ ਤਿਆਰ ਹੋ ਕੇ ਦਰਪਣ ਵਿੱਚ ਆਪਣਾ ਚਿਹਰਾ ਵੇਖ ਲੈਣਾ, ਤੁਹਾਨੂੰ ਮੇਰੇ ਦਰਸ਼ਨ ਹੋਣਗੇ। ਅਰਥਾਤ ਜਿੱਥੇ ਸਿੱਖ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੇ, ਨਾਲ ਦੇ ਨਾਲ ਆਪਣਾ ਮੁਨਸਿਫ ਵੀ ਖੁਦ ਬਣੇ, ਯਾਨੀ ਕਿ ਵਿਕਾਰਾਂ ਤੋਂ ਸਿੱਖ ਨੇ ਖੁਦ ਬਚਣਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਸਾਨੂੰ ਅਰਦਾਸ ਵਿੱਚ ਜੁੜ ਕੇ ਆਪਣਾ ਖੁਦ ਮੁਨਸਿਫ ਬਣਨ ਦੀ ਵੀ ਮੈਨੂੰ ਗੁਰੂ ਨੇ ਹੀ ਸਿਖਾਇਆ। ਅੰਤ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨਾਨਕ ਨਾਮ ਵਰਤਦਿਆਂ ਹੋਇਆਂ ਕਹਿ ਰਹੇ ਹਨ ਕਿ ਮੈਂ ਉਸ ਗੁਰੂ ਤੋਂ ਵਾਰ-ਵਾਰ ਕੁਰਬਾਨ ਜਾਨਾ ਹਾਂ, ਜਿਸ ਗੁਰੂ ਨੇ ਮੇਰੇ ਮਨ ਦੀਆਂ ਸਾਰੀਆਂ ਆਸਾਂ ਪੂਰੀਆਂ ਕਰ ਦਿੱਤੀਆਂ ਹਨ। ਬੰਦੇ ਦੀਆਂ ਕੁਝ ਲੋੜਾਂ ਪ੍ਰਭੂ ਪ੍ਰਮਾਤਮਾ ਉਸ ਵੇਲੇ ਵੀ ਪੂਰੀਆਂ ਕਰ ਰਿਹਾ ਸੀ, ਜਿਨ੍ਹਾਂ ਲੋੜਾਂ ਦਾ ਅਜੇ ਬੰਦੇ ਨੂੰ ਕੋਈ ਬੋਧ ਹੀ ਨਹੀਂ ਸੀ, ਗਿਆਨ ਹੀ ਨਹੀਂ ਸੀ। ਇਹ ਸੱਚ ਹੈ ਕਿ ਜਦੋਂ ਮਨੁੱਖ ਨੂੰ ਭੁੱਖ ਦਾ ਕੋਈ ਬੋਧ ਨਹੀਂ ਸੀ, ਭੁੱਖ ਸ਼ਬਦ ਬੋਲਣਾ ਨਹੀਂ ਸੀ ਆਉਂਦਾ, ਉਸ ਵਕਤ ਪਰਮਾਤਮਾ ਨੇ ਮਾਂ ਦੇ ਸੀਨੇ ਵਿੱਚ ਦੁੱਧ ਪੈਦਾ ਕਰ ਦਿੱਤਾ।
ਬੱਚੇ ਨੂੰ ਨਾ ਤੇ ਭੁੱਖ ਦਾ ਬੋਧ ਹੈ ਔਰ ਨਾ ਭੁੱਖ ਸ਼ਬਦ ਬੋਲਣਾ ਆਉਂਦਾ ਹੈ, ਪਰ ਮਾਂ ਨੂੰ ਪਤਾ ਲੱਗ ਜਾਂਦਾ ਸੀ ਬੱਚੇ ਨੂੰ ਭੁੱਖ ਲੱਗੀ ਹੈ। ਅਸੀਂ ਨਵੇਂ ਜੰਮੇ ਬੱਚੇ ਦਾ ਕਿੰਨਾ ਖਿਆਲ ਰੱਖਦੇ ਹਾਂ। ਅਸੀਂ ਕਹਿ ਦਿੰਦੇ ਹਾਂ, ਇਹ ਕੁਝ ਵੀ ਕਰਨ ਜੋਗਾ ਨਹੀਂ। ਇਸੇ ਤਰ੍ਹਾਂ ਬੱਚੇ ਨੂੰ ਸਵਾਸ ਲੈਣੇ ਨਹੀਂ ਪੈਂਦੇ, ਸਵਾਸ ਪ੍ਰਭੂ ਪ੍ਰਮਾਤਮਾ ਸੁਤੇ ਸਿੱਧ ਚਲਾ ਰਿਹਾ ਹੈ। ਇਸੇ ਤਰ੍ਹਾਂ ਮਾਤਾ ਦੇ ਗਰਭ ਵਿੱਚ ਵੀ ਇਹ ਜੀਵ ਸੁਤੇ ਸਿੱਧ ਪ੍ਰਮਾਤਮਾ ਦੀ ਅਰਦਾਸ ਦੇ ਨਾਲ ਜੁੜਿਆ ਹੋਇਆ ਸੀ। ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਰ ਅਰਦਾਸ ਵਖਾਣੇ, ਉਰਦ ਧਿਆਨ ਲਿਵ ਲਾਗਾ। ਸਪਸ਼ਟ ਹੈ ਕਿ ਅਰਦਾਸ ਸਿਮਰਨ ਹੀ ਮਨੁੱਖ ਦਾ ਮੂਲ ਹੈ। ਸੋ ਆਪਣੇ ਅੰਦਰ ਇਨਸਾਨੀਅਤ ਵਾਲੇ ਗੁਣ ਪੈਦਾ ਕਰਨ ਲਈ ਅਰਦਾਸ ਸਿਮਰਨ ਦੇ ਨਾਲ ਜੁੜੇ ਰਹਿਣਾ ਹੀ ਅਸਲ ਧਰਮ ਹੈ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦੀਆ, ਮੇਰੇ ਮਨ ਕੀ ਆਸ ਪੁਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।